ਅੱਜ ਮੈਂ ਜੋ ਤਰੀਕਾ ਤੁਹਾਨੂੰ ਦੱਸਣ ਜਾ ਰਿਹਾ, ਇਹ ਤਰੀਕਾ ਆਪਣੇ ਉਸ ਦੁਸ਼ਮਣ ਤੇ ਵਰਤਿਓ ਜੋ ਸੱਚੀ ਤੁਹਾਡਾ ਬਹੁਤ ਵੱਡਾ ਦੁਸ਼ਮਣ ਹੈ, ਕਿਉਂਕਿ ਇਹ ਤਰੀਕਾ ਬਹੁਤ ਹੀ ਜ਼ਿਆਦਾ ਕੰਮ ਕਰਦਾ ਹੈ। ਅੱਜ ਬੇਸ਼ੱਕ ਤੁਹਾਡੇ ਦੁਸ਼ਮਣ ਕੋਲ ਕਿੰਨੇ ਵੀ ਪੈਸੇ ਹੋਣ, ਕਿੰਨੀ ਵੀ ਉਸਦੀ ਗੁੱਡੀ ਤਾਂਹ ਚੜ੍ਹੀ ਹੋਵੇ, ਇਹ ਤਰੀਕਾ ਉਸਦੀ ਗੁੱਡੀ ਥੱਲੇ ਸੁੱਟ ਦੇਗਾ। ਤੁਹਾਡਾ ਦੁਸ਼ਮਣ ਪੈਰਾਂ ਤੇ ਡਿੱਗ ਕੇ ਮਾਫੀ ਮੰਗੇਗਾ, ਤੁਹਾਡਾ ਦੁਸ਼ਮਣ ਰੋਏਗਾ, ਉਹਦੇ ਅੱਲੇ ਪੱਲੇ ਕੱਖ ਨਹੀਂ ਰਹਿਣਾ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਅਪਣਾਓ, ਤਾਂ ਜੋ ਉਲਟਾ ਇਹ ਤੁਹਾਡਾ ਕੋਈ ਨੁਕਸਾਨ ਨਾ ਕਰੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਦੋ ਦੋਸਤ ਹੁੰਦੇ ਨੇ, ਇੱਕ ਦਾ ਨਾਮ ਰਮਨ ਤੇ ਦੂਸਰੇ ਦਾ ਨਾਮ ਗਾਮਾ ਸੀ। ਦੋਨਾਂ ਦਾ ਆਪਸ ਦੇ ਵਿੱਚ ਪਿਆਰ ਬਹੁਤ ਵਧੀਆ ਸੀ। ਦੋਨੋਂ ਹੀ ਬੇਰੁਜ਼ਗਾਰ ਸੀ। ਇੱਕ ਦਿਨ ਦੋਨੋਂ ਸੋਚਦੇ ਨੇ ਕਿ ਚਲੋ ਕੋਈ ਕੰਮ ਸ਼ੁਰੂ ਕਰਦੇ ਹਾਂ। ਦੋਨੋਂ ਕਹਿੰਦੇ ਨੇ ਕਿ ਆਪਾਂ ਬਰਾਬਰ ਦੇ ਹਿੱਸੇਦਾਰ ਹੋਵਾਂਗੇ। ਦੋਵੇਂ 50-50 ਹਜ਼ਾਰ ਰੁਪਏ ਪਾ ਕੇ ਇੱਕ ਦੁਕਾਨ ਰੈਂਟ ਤੇ ਲੈਂਦੇ ਨੇ ਤੇ ਦੁਕਾਨ ਦੇ ਵਿੱਚ ਸਬਜ਼ੀ ਲੈ ਕੇ ਆਉਂਦੇ ਨੇ। ਦੋਨਾਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ, ਦੋਨੋਂ ਪੈਸੇ ਵਧੀਆ ਕਮਾ ਰਹੇ ਸੀ। ਪਰ ਇੱਕ ਦਿਨ ਅਚਾਨਕ ਰਮਨ ਬਿਮਾਰ ਹੋ ਜਾਂਦਾ ਹੈ। ਰਮਨ ਗਾਮੇ ਨੂੰ ਕਹਿੰਦਾ ਹੈ, ਅੱਜ ਮੈਂ ਬਹੁਤ ਬਿਮਾਰ ਹਾਂ, ਆ ਚੱਕ ਪੈਸੇ, ਤੂੰ ਸਬਜ਼ੀ ਲੈ ਕੇ ਆ। ਜਦੋਂ ਪੈਸੇ ਗਾਮੇ ਨੂੰ ਮਿਲਦੇ ਨੇ, ਗਾਮੇ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ ਤੇ ਗਾਮਾ ਉਹ ਪੈਸੇ ਰੱਖ ਲੈਂਦਾ ਹੈ। ਵਾਪਸ ਆ ਕੇ ਰਮਨ ਨੂੰ ਕਹਿੰਦਾ ਕਿ ਅੱਜ ਤਾਂ ਮੈਨੂੰ ਰਾਹ ਦੇ ਵਿੱਚ ਲੁਟੇਰੇ ਪੈ ਗਏ, ਉਹਨਾਂ ਨੇ ਮੇਰੇ ਪੈਸੇ ਰੱਖ ਲਏ ਤੇ ਮੇਰੇ ਸੱਟਾਂ ਵੀ ਮਾਰੀਆਂ, ਦੇਖ ਮੇਰੇ ਕੱਪੜੇ ਵੀ ਪਾੜ ਦਿੱਤੇ। ਰਮਨ ਨੂੰ ਗਾਮੇ ਤੇ ਬਹੁਤ ਯਕੀਨ ਸੀ, ਇਸ ਕਰਕੇ ਉਸ ਦੀ ਗੱਲ ਮੰਨ ਲੈਂਦਾ ਹੈ। ਰਮਨ ਸੋਚਦਾ ਹੈ ਕਿ ਚਲੋ ਕੋਈ ਨਹੀਂ। ਅਗਲੇ ਦਿਨ ਫੇਰ ਰਮਨ ਆਪਣੇ ਹਿੱਸੇ ਦੇ ਪੈਸੇ ਗਾਮੇ ਨੂੰ ਦਿੰਦਾ ਹੈ ਤੇ ਸਬਜ਼ੀ ਲਿਆਉਣ ਲਈ ਕਹਿੰਦਾ ਹੈ। ਗਾਮਾ ਸਬਜ਼ੀ ਲੈ ਕੇ ਵਾਪਸ ਆ ਜਾਂਦਾ ਹੈ। ਜਦੋਂ ਸ਼ਾਮ ਨੂੰ ਹਿਸਾਬ ਕਰਨ ਦੀ ਵਾਰੀ ਆਉਂਦੀ ਹੈ ਤਾਂ ਗਾਮਾ ਕਹਿੰਦਾ ਹੈ ਕਿ ਅੱਜ ਸਬਜ਼ੀ ਖਰਾਬ ਹੋ ਗਈ, ਅੱਜ ਸਬਜ਼ੀ ਵਿਕੀ ਨਹੀਂ, ਇਸ ਕਰਕੇ ਆਪਾਂ ਨੂੰ ਘਾਟਾ ਪੈ ਗਿਆ, ਤੇ ਉਹ ਵੀ ਪੈਸੇ ਰੱਖ ਲੈਂਦਾ ਹੈ। ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਰਮਨ ਨੂੰ ਘਾਟਾ ਪੈਂਦਾ ਰਹਿੰਦਾ ਹੈ। ਇੱਕ ਉਹ ਬਿਮਾਰ ਸੀ, ਉਹਦੇ ਪੈਸੇ ਲੱਗ ਰਹੇ ਸੀ। ਰਮਨ ਦੇ ਸਿਰ ਕਰਜ਼ਾ ਚੜ੍ਹ ਚੁੱਕਿਆ ਸੀ ਤੇ ਗਾਮਾ ਦਿਨੋਂ ਦਿਨ ਪੈਸੇ ਵਾਲਾ ਹੁੰਦਾ ਜਾਂਦਾ ਸੀ। ਰਮਨ ਨਾਲੋਂ ਅੱਡ ਕੰਮ ਕਰ ਲੈਂਦਾ ਹੈ। ਰਮਨ ਤੋਂ ਹੁਣ ਉਹ ਪੈਸੇ ਵੀ ਮੰਗਣ ਨਹੀਂ ਜਾਂਦਾ ਸੀ। ਉਹ ਆਪਣੇ ਪੈਸਿਆਂ ਦੀ ਸਬਜ਼ੀ ਲੈ ਕੇ ਆਉਂਦਾ ਤੇ ਲਿਆ ਕੇ ਵੇਚ ਦਿੰਦਾ। ਜਦੋਂ ਰਮਨ ਠੀਕ ਹੁੰਦਾ ਹੈ ਤੇ ਗਾਮੇ ਕੋਲ ਜਾਂਦਾ ਹੈ। ਗਾਮੇ ਨੂੰ ਜਾ ਕੇ ਕਹਿੰਦਾ ਹੈ ਕਿ ਤੂੰ ਹੁਣ ਪੈਸੇ ਲੈਣ ਵੀ ਨਹੀਂ ਆਉਂਦਾ। ਗਾਮਾ ਕਹਿੰਦਾ ਹੈ ਕਿ ਮਿਹਨਤ ਮੈਂ ਕਰਾਂ ਤੇ ਪੈਸੇ ਤੂੰ ਰੱਖੇਂ, ਇਹ ਕਿਵੇਂ ਹੋ ਸਕਦਾ ਹੈ? ਮੈਂ ਆਪਣੇ ਪੈਸਿਆਂ ਦੀ ਸਬਜ਼ੀ ਲੈ ਕੇ ਆਉਣਾ ਤੇ ਵੇਚ ਦਿੰਨਾ। ਜੋ ਤੂੰ ਕੰਮ ਵੇਲੇ 50,000 ਰੁਪਏ ਦਿੱਤਾ ਸੀ, ਉਹ ਵੀ ਇੱਥੇ ਰੱਖ ਲਿਆ। ਜਦੋਂ ਮੇਰੇ ਕੋਲੇ ਪੈਸੇ ਹੋਏ ਮੈਂ ਤੈਨੂੰ ਦੇ ਦੂੰਗਾ। ਰਮਨ ਸਮਝ ਜਾਂਦਾ ਹੈ ਕਿ ਇਹਨੇ ਮੇਰੇ ਨਾਲ ਚਲਾਕੀ ਕੀਤੀ ਹੈ। ਰਮਨ ਵਿਚਾਰਾ ਆਪਣੇ ਘਰ ਬੈਠਾ ਸੀ ਤੇ ਉਸ ਦਾ ਦੋਸਤ ਗਾਮਾ ਹੁਣ ਹਰ ਰੋਜ਼ ਪੈਸੇ ਕਮਾ ਰਿਹਾ ਸੀ। ਕਿੱਥੇ ਤਾਂ ਦੋਨੋਂ ਆਪਸ ਦੇ ਵਿੱਚ ਬਹੁਤ ਹੀ ਵਧੀਆ ਦੋਸਤ ਸੀ ਪਰ ਅੱਜ ਉਹ ਬਹੁਤ ਹੀ ਵਧੀਆ ਇੱਕ ਦੂਸਰੇ ਦੇ ਦੁਸ਼ਮਣ ਬਣ ਚੁੱਕੇ ਸੀ। ਇੱਕ ਦਿਨ ਰਮਨ ਆਪਣਾ ਬਦਲਾ ਲੈਣ ਦੀ ਸੋਚਦਾ ਹੈ ਤੇ ਘਰ ਬੈਠਾ ਆਰਾਮ ਦੇ ਨਾਲ ਇਸ ਗੱਲ ਨੂੰ ਬਹੁਤ ਹੀ ਸੀਰੀਅਸ ਲੈ ਲੈਂਦਾ ਹੈ। ਸੋਚਦਾ ਹੈ ਕਿ ਮੈਂ ਆਪਣਾ ਬਦਲਾ ਜ਼ਰੂਰ ਲਵਾਂਗਾ, ਇਹਨੇ ਮੇਰੇ ਪੈਸੇ ਖਾਧੇ ਨੇ, ਮੈਂ ਇਸ ਨੂੰ ਕਦੀ ਵੀ ਨਹੀਂ ਮਾਫ ਕਰੂੰਗਾ। ਅਚਾਨਕ ਉਹਦੇ ਘਰ ਦੇ ਬਾਹਰ ਇੱਕ ਬਜ਼ੁਰਗ ਆਦਮੀ ਆਉਂਦਾ ਹੈ। ਉਹ ਉਹਨੂੰ ਪੁੱਛਦਾ ਹੈ ਕਿ ਕੀ ਗੱਲ ਪੁੱਤਰਾ, ਬਹੁਤ ਹੀ ਜ਼ਿਆਦਾ ਪਰੇਸ਼ਾਨ ਲੱਗਦਾ ਹੈ। ਰਮਨ ਉਸ ਬਜ਼ੁਰਗ ਨੂੰ ਸਾਰੀ ਗੱਲ ਦੱਸਦਾ ਹੈ ਕਿ ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ, ਮੇਰੇ ਪੈਸੇ ਰੱਖ ਗਏ। ਅੱਜ ਬੇਸ਼ੱਕ ਮੇਰਾ ਦੁਸ਼ਮਣ ਆਪਣੀ ਗੁੱਡੀ ਉੱਪਰ ਚੜ੍ਹਾ ਰਿਹਾ ਹੈ, ਪਰ ਮੈਂ ਇਹਦੀ ਗੁੱਡੀ ਥੱਲੇ ਜ਼ਰੂਰ ਸੁੱਟੂੰਗਾ। ਮੈਂ ਇਹਦੇ ਕੋਲੋਂ ਪੈਸੇ ਆਪਣੇ ਲੈ ਕੇ ਹੀ ਰਹੂੰਗਾ। ਬਜ਼ੁਰਗ ਆਦਮੀ ਉਸ ਨੂੰ ਕਹਿੰਦਾ ਕਿ ਰਮਨ, ਮੈਂ ਤੈਨੂੰ ਇੱਕ ਤਰੀਕਾ ਦੱਸਦਾ ਜਿਹਦੇ ਨਾਲ ਤੇਰਾ ਦੁਸ਼ਮਣ ਵੀ ਬਰਬਾਦ ਹੋ ਜਾਏਗਾ, ਤੈਨੂੰ ਕਰਨਾ ਵੀ ਕੁਛ ਨਹੀਂ ਪਏਗਾ। ਬਸ ਤੂੰ ਇਹ ਕੰਮ ਰਾਤ ਨੂੰ ਕਰ ਲੈ, ਇਹ ਉਪਾਅ ਕਰ ਲੈ, ਤੇਰਾ ਦੁਸ਼ਮਣ ਤੇਰੇ ਕੋਲੋਂ ਆ ਕੇ ਮਾਫੀ ਮੰਗੇਗਾ। ਰਮਨ ਉਸ ਬਜ਼ੁਰਗ ਇਨਸਾਨ ਨੂੰ ਕਹਿੰਦਾ ਕਿ ਮੈਨੂੰ ਛੇਤੀ ਦੱਸੋ, ਮੈਂ ਅੱਜ ਤੋਂ ਹੀ ਉਹ ਕੰਮ ਸ਼ੁਰੂ ਕਰ ਦਿੰਨਾ। ਬਜ਼ੁਰਗ ਆਦਮੀ ਥੱਲੇ ਧਰਤੀ ਦੇ ਉੱਪਰ ਇੱਕ ਲਾਈਨ ਬਣਾਉਂਦਾ ਹੈ ਤੇ ਰਮਨ ਨੂੰ ਕਹਿੰਦਾ ਕਿ ਇਹ ਲਾਈਨ ਸਮਝ ਲੈ ਤੇਰਾ ਦੁਸ਼ਮਣ ਗਾਮਾ ਹੈ, ਤੂੰ ਇਸ ਨੂੰ ਬਰਬਾਦ ਕਰਨਾ ਹੈ, ਤੋੜਨਾ ਹੈ, ਕਿਵੇਂ ਤੋੜੇਗਾ? ਤਾਂ ਉਹ ਇਨਸਾਨ ਜਿਹਦਾ ਨਾਂ ਰਮਨ ਸੀ, ਉਹ ਇੱਕ ਡੰਡਾ ਚੁੱਕਦਾ ਹੈ, ਉਸ ਲਾਈਨ ਨੂੰ ਤੋੜ ਦਿੰਦਾ ਹੈ ਤੇ ਕਹਿੰਦਾ ਕਿ ਮੈਂ ਇਸ ਨੂੰ ਇਸ ਤਰੀਕੇ ਨਾਲ ਬਰਬਾਦ ਕਰੂੰਗਾ। ਤਾਂ ਉਹ ਬਜ਼ੁਰਗ ਇਨਸਾਨ ਕਹਿੰਦਾ, ਨਹੀਂ, ਤੂੰ ਇਹਨੂੰ ਇਸ ਤਰੀਕੇ ਨਾਲ ਬਰਬਾਦ ਨਹੀਂ ਕਰਨਾ। ਤੂੰ ਕੀ ਕਰਨਾ ਹੈ, ਮੰਨ ਲੈ ਇਹ ਗਾਮਾ ਹੈ, ਇਹ ਲਾਈਨ ਤੈਨੂੰ ਗਾਮੇ ਦੀ ਤਰ੍ਹਾਂ ਦਿਸਦੀ ਹੈ, ਤੂੰ ਇਹਦੇ ਸਾਹਮਣੇ ਇੱਕ ਹੋਰ ਵੱਡੀ ਲਾਈਨ ਖਿੱਚ ਦੇ, ਉਹ ਤੂੰ ਹੋਏਗਾ, ਗਾਮਾ ਆਪਣੇ ਆਪ ਛੋਟਾ ਹੋ ਜਾਏਗਾ। ਇਹ ਵੱਡੀ ਲਾਈਨ ਖਿੱਚੀ ਕਿਵੇਂ ਜਾਏਗੀ? ਰਾਤ ਨੂੰ ਮਿਹਨਤ ਕਰਕੇ, ਰਾਤਾਂ ਦੀ ਮਿਹਨਤ ਕਰ, ਇੰਨੀ ਮਿਹਨਤ ਕਰਕੇ ਆਪਣਾ ਕਾਰੋਬਾਰ ਫੇਰ ਤੋਂ ਸ਼ੁਰੂ ਕਰ ਲੈ। ਰਮਨ ਨੂੰ ਸਮਝ ਲੱਗ ਚੁੱਕੀ ਸੀ ਕਿ ਜੇਕਰ ਆਪਣੇ ਦੁਸ਼ਮਣ ਨੂੰ ਮਾਰਨਾ ਹੈ, ਉਹਨੂੰ ਹਰਾਉਣਾ ਹੈ, ਤਾਂ ਉਸ ਨੂੰ ਪੈਸੇ ਨਾਲ ਹਰਾਓ, ਉਸ ਨੂੰ ਕਾਮਯਾਬ ਹੋ ਕੇ ਵਿਖਾਓ। ਰਮਨ ਰਾਤਾਂ ਦੀ ਮਿਹਨਤ ਸ਼ੁਰੂ ਕਰ ਦਿੰਦਾ ਹੈ ਤੇ ਆਪਣਾ ਕਾਰੋਬਾਰ ਫਿਰ ਤੋਂ ਸ਼ੁਰੂ ਕਰਦਾ ਹੈ। ਉੱਥੇ ਹੀ ਗਾਮੇ ਨੂੰ ਜਿੱਥੇ ਉਹਨੇ ਝੂਠ ਬੋਲਿਆ ਸੀ, ਉੱਥੇ ਹੀ ਉਹਨੂੰ ਅਸਲ ਦੇ ਵਿੱਚ ਲੁਟੇਰੇ ਪੈ ਜਾਂਦੇ ਨੇ, ਉਹਦਾ ਪੈਸਾ ਖੋਹ ਕੇ ਲੈ ਜਾਂਦੇ ਨੇ। ਗਾਮਾ ਵੀ ਬਿਮਾਰ ਹੋ ਜਾਂਦਾ ਹੈ। ਜਦੋਂ ਘਰੇ ਬੈਠ ਜਾਂਦਾ ਹੈ, ਫਿਰ ਪੈਸਾ ਨਹੀਂ ਆਉਂਦਾ ਤੇ ਫਿਰ ਰਮਨ ਕੋਲ ਜਾਂਦਾ ਹੈ ਤੇ ਉਹਨੂੰ ਜਾ ਕੇ ਕਹਿੰਦਾ ਕਿ ਮੈਂ ਮਾਫੀ ਮੰਗਦਾ, ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ, ਪਰ ਅੱਜ ਮੇਰੀ ਮਦਦ ਕਰ, ਮੈਨੂੰ ਪੈਸੇ ਚਾਹੀਦੇ ਨੇ। ਰਮਨ ਫਿਰ ਵੀ ਵਿਚਾਰਾ ਦਿਲ ਵੱਡਾ ਕਰਕੇ ਉਸ ਨੂੰ ਮਾਫ ਕਰ ਦਿੰਦਾ ਹੈ ਤੇ ਉਹਨੂੰ ਵਰਤਣ ਲਈ ਪੈਸੇ ਦਿੰਦਾ ਹੈ। ਇਹ ਕਹਾਣੀ ਦਰਅਸਲ ਉਹਨਾਂ ਦੀ ਨਹੀਂ, ਆਪਣੀ ਹੈ। ਆਪਣੇ ਸਿਰੋਂ ਵੀ ਬਹੁਤ ਸਾਰੇ ਲੋਕ ਕਾਮਯਾਬ ਹੋ ਜਾਂਦੇ ਨੇ ਤੇ ਫਿਰ ਆਪਾਂ ਨੂੰ ਹੀ ਭੁੱਲ ਜਾਂਦੇ ਨੇ, ਆਪਾਂ ਨੂੰ ਹੀ ਬਰਬਾਦ ਕਰ ਦਿੰਦੇ ਨੇ। ਉਹਨਾਂ ਤੋਂ ਬਦਲਾ ਲੈਣ ਦਾ ਸਿਰਫ ਇੱਕੋ ਇੱਕ ਤਰੀਕਾ ਹੈ ਕਿ ਉਹਨਾਂ ਨੂੰ ਵੱਡਾ ਬਣ ਕੇ ਵਿਖਾਓ। ਮਿਹਨਤ ਇੰਨੀ ਕਰੋ ਕਿ ਉਹਨਾਂ ਤੋਂ ਅੱਗੇ ਲੱਗ ਜਾਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।